ਰੋਪੜ ਰੇਂਜ ਦੇ ਪੁਲਿਸ ਮੁਖੀ ਹਰਚਰਨ ਸਿੰਘ ਭੁੱਲਰ ਨੂੰ CBI ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਆ ਰਹੀ ਹੈ। ਦੱਸ ਦਿੰਦੇ ਆ, ਰਿਸ਼ਵਤ ਦੇ ਇਲਜ਼ਾਮ ਲੱਗੇ ਨੇ ਕਿ ਰੋਪੜ ਰੇਂਜ ਦੇ ਮੁਖੀ ਨੇ ਰਿਸ਼ਵਤ ਲਈ ਹੈ, ਜਿਸ ਤੋਂ ਬਾਅਦ ਇਹ ਟਰੈਪ CBI police ਨੇ ਲਗਾਇਆ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਖ-ਵੱਖ ਟਿਕਾਣੇ ਦੇ ਉੱਤੇ ਵੀ ਹੁਣ ਛਾਪੇਮਾਰੀ ਹੋ ਰਹੀ ਹੈ। ਦੱਸ ਦਿੰਦੇ ਹਾਂ, ਉਹਨਾਂ ਦੇ ਘਰ ਤੇ ਹੋਰ ਵੀ ਜਿਹੜੇ ਉਹਨਾਂ ਦੇ ਦਫ਼ਤਰ ਨੇ, ਉੱਥੇ ਵੀ ਜਾ ਕੇ CBI ਪਹੁੰਚ ਗਈ ਹੈ। ਪਰ ਇਸ ਦੇ ਪਿੱਛੇ ਹੁਣ ਪੂਰੀ ਪੁਸ਼ਟੀ ਨਹੀਂ ਹੋ ਪਾਈ ਕਿ ਆਖਿਰ ਰਿਸ਼ਵਤ ਦਾ ਮਾਮਲਾ ਕਿਵੇਂ ਜੁੜਿਆ। ਕਈ ਲੋਕਾਂ ਤੋਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ, ਸੂਤਰਾਂ ਤੋਂ ਹਵਾਲੇ ਵੀ ਸਾਹਮਣੇ ਆ ਰਿਹਾ ਕਿ 5 ਲੱਖ ਰੁਪਈਆ ਮਹੀਨਾ ਰਿਸ਼ਵਤ ਜਿਹੜੀ ਲਈ ਜਾਂਦੀ ਸੀ, ਜਿਸ ਤੋਂ ਬਾਅਦ ਕਾਫੀ ਲੰਬੇ ਸਮੇਂ ਤੋਂ CBI ਉਹਨਾਂ ਦੇ ਪਿੱਛੇ ਲੱਗੀ ਹੋਈ ਸੀ ਤੇ ਅੱਜ ਉਹਨਾਂ ਦੀ ਮੌਕੇ ਤੇ ਗ੍ਰਿਫਤਾਰੀ ਪਾਈ ਹੈ। ਇਸ ਤਰੀਕੇ ਦੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਹਰਚਰਨ ਸਿੰਘ ਭੁੱਲਰ, ਦੱਸ ਦਿੰਦੇ ਹਾਂ, ਕਈ ਜ਼ਿਲ੍ਹਿਆਂ ਦੇ ਵਿੱਚ SSP ਰਹਿ ਚੁੱਕੇ ਨੇ, ਜਿਵੇਂ ਸੰਗਰੂਰ, ਬਰਨਾਲਾ, ਮੋਹਾਲੀ ਦੇ ਵਿੱਚ SSP ਤੌਰ ਡਿਊਟੀ ਨਿਭਾ ਚੁੱਕੇ ਨੇ ਹਰਚਰਨ ਸਿੰਘ ਭੁੱਲਰ ਤੇ ਹੁਣ ਇੱਕ ਵੱਡੇ ਅਹੁਦੇਦਾਰ DIG ਨੂੰ CBI ਨੇ ਗ੍ਰਿਫਤਾਰ ਕੀਤਾ ਹੈ। ਪਰ ਇਸ ਦੇ ਪਿੱਛੇ ਅਸਲ ਸੱਚਾਈ ਕੀ ਹੈ, ਇਨਕੁਆਇਰੀ ਦਾ ਵਿਸ਼ਾ, ਇਸ ਨੂੰ ਲੈ ਕੇ ਥੋੜੀ ਦੇਰ ਬਾਅਦ ਹੀ ਦੱਸਿਆ ਜਾ ਰਿਹਾ ਕਿ CBI police ਇੱਕ ਪ੍ਰੈਸ ਨੋਟ ਜਾਰੀ ਕਰਨ ਜਾ ਰਹੀ ਹੈ, ਜਿਸ ਤੋਂ ਵਿੱਚ ਪੂਰਾ ਕਲੀਅਰ ਹੋ ਜਾਏਗਾ ਕਿ ਆਖਿਰ DIG Bhullar ਨੇ ਕਿੰਨੀ ਰਿਸ਼ਵਤ ਲਈ ਸੀ ਜਾਂ ਫਿਰ ਉਹਨਾਂ ਦੀਆਂ ਪਿੱਛੇ ਨੂੰ ਉਹਨਾਂ ਦੀ ਜਾਂਚ ਹੋਵੇਗੀ, ਕਿੱਥੇ ਕਿੱਥੇ ਫਾਰਮ ਹਾਊਸ ਬਣਾਏ ਨੇ, ਕਿੱਥੇ ਕਿੱਥੇ ਉਹਨਾਂ ਨੇ ਰਿਸ਼ਵਤ ਲਈ ਹੈ, ਇਹ ਪੂਰੀ ਜਾਂਚ ਦਾ ਵਿਸ਼ਾ ਹੈ। ਤਾਂ CBI ਨੇ ਜਿਹੜਾ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਹੁਣ ਥੋੜੀ ਦੇਰ ਬਾਅਦ ਹੀ ਜੋ ਵੀ ਪ੍ਰੈਸ ਨੋਟ ਜਾਰੀ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਆਖਿਰ ਕਿੰਨੀ ਰਿਸ਼ਵਤ ਦੇ ਵਿੱਚ ਹਰਚਰਨ ਸਿੰਘ ਭੁੱਲਰ, ਜੋ ਕਿ ਰੋਪੜ ਰੇਂਜ ਦੇ ਮੁਖੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਧੰਨਵਾਦ।